ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਪੁੰਗਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 3 ਗਾਵਾਂ ਦਿਖਾਉਣੀਆਂ, ਤਿੰਨੇ ਸੂਈਆਂ ਸਵਾਈਆਂ ਵਾ ਤੇ ਤਿੰਨੇ ਬੱਚੇ ਤੋਂ ਬਿਨਾਂ ਵਾ। ਬਾਕੀ ਇੱਥੇ ਆਓ, ਆਪਣੀਆਂ ਦੋ ਡੰਗ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਜ਼ਰੂਰ ਕਰਾ ਲਓ, ਤਸੱਲੀ ਆਪਣੀ ਇੱਥੋਂ ਕਰਕੇ ਖੜੋ ਤੇ ਸਾਡੀ ਬੇਨਤੀ ਵੱਲ ਵੀ ਜ਼ਰੂਰ ਧਿਆਨ ਦਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ,
ਨਾ ਵੀਰ ਜੀ ਆਪਣਾ ਸ਼ਮਸ਼ੇਰ ਸਿੰਘ, ਪਿੰਡ ਪੁੰਗਾ, ਤਹਿਸੀਲ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ।
ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰ।
7508511814 ਵੀਰ ਜੀ।
ਠੀਕ ਹੈ ਜੀ।
ਹਾਂਜੀ,
ਤੇ ਆ ਜਿਹੜੀ ਪਹਿਲੇ ਨੰਬਰ ਤੇ ਜੀ, ਇਹਦੇ ਬਾਰੇ ਦਾ।
ਇਹ ਭਾਜੀ ਪਹਿਲਾ ਸੂਆ ਵੈੜ ਜੋ, ਦੁੱਧ 8 ਕਿਲੋ ਭਾਈ ਤਿਆਰ ਹੈਗੀ।
ਅੱਛਾ, ਠੀਕ ਹੈ,
ਇਦਾਂ ਹੀ ਵਿਖਾ ਦਿਓ ਭਾਈ, ਠੰਡੀ ਸੀ, ਥਣ ਤੁਹਾਨੂੰ ਵਿਖਾ ਦਿਓ, ਬਹੁਤ ਚੰਗਾ ਲੱਗਾ ਜੋ।
ਠੀਕ ਹੈ ਜੀ।
ਇਹ ਗਾਂ ਵੀ ਭਾਜੀ ਬਣੀ ਜੋ ਵੈੜ।
ਲੈ ਆਓ ਜੀ। ਦੁੱਧ ਕਿੰਨਾ ਇਹਦੇ ਕੋਲ?
ਦੁੱਧ ਭਾਜੀ 8 ਕਿਲੋ ਤਿਆਰ।
ਠੀਕ ਹੈ ਜੀ,
ਹਾਂਜੀ, ਪੂਰੀ ਸ਼ਕੀਨ ਵੈੜ ਭਾਜੀ। ਗਾਂ ਵੀ ਭਾਜੀ ਚੰਗੀ ਰਕਮ ਦੀ ਤਿਆਰ ਹੋਊਗੀ ਵੈੜ।
ਠੀਕ ਹੈ।
ਹਾਂਜੀ, ਹਜੇ ਭਾਜੀ ਆਈਆਂ ਇਹ ਵੰਡ ਵੁੰਡ ਪਾਇਆ ਭਾਜੀ, ਸਾਂਭ ਕੇ ਦੁੱਧ ਵੱਧ ਜਾਣਗੀਆਂ। ਆ ਵਿਖਾ ਦਿਓ ਭਾਈ ਥਣ ਭਾਂਡਾ।
ਤੇ ਇਹਦਾ ਫਿਰ ਮੁੱਲ
ਮੁੱਲ ਭਾਜੀ ਇਹਦਾ ਛੋਟਾ ਜਿਹਾ ਦੇ ਦਈਏ 25,000 ਦੀ, 22,000 ਦੀ ਭਾਜੀ ਦੇ ਦਾਂਗੇ।
ਕਰ ਦੋ ਹੋਰ ਮਾਨ। ਠੀਕ ਹੈ ਜੀ।
ਮੌਕੇ ਤੇ ਭਾਜੀ ਮਾਨਤਾਨ ਕਰ ਦਾਂਗੇ।
ਤੇ ਇਹਦੇ ਕੋਲ ਦੁੱਧ?
ਇਹ ਭਾਜੀ ਵੱਡੀ ਵੈੜ ਆ, ਅੱਜ ਸਵੇਰੇ ਲਿਆਂਦੀ ਭਾਜੀ ਸ਼ੈੱਡ ਚੋਂ ਹੀ।
ਅੱਛਾ
ਇਹ ਥੱਲੇ ਭਾਈ ਦੁੱਧ 7 ਕਿਲੋ ਤਿਆਰ ਜੋ, ਅਗਲੇ ਥਾਂ 'ਚ ਭਾਜੀ ਧਾਰਾਂ ਘੱਟ ਜੋ ਇਹਦੇ।
ਅੱਛਾ, ਠੀਕ ਆ।
ਹਾਂਜੀ,
ਆ ਇਹਦੇ ਅਗਲੇ ਥਾਂ 'ਚ ਧਾਰਾਂ ਘੱਟ ਆ।
ਬਾਕੀ ਭਾਜੀ ਉਹਨਾਂ ਨੇ ਇਹਨੂੰ ਵੰਡ ਵੁੰਡ ਨਹੀਂ ਪਾਉਂਦੇ ਰਹੇ ਹੁਣ।
ਅੱਛਾ,
ਹਾਂਜੀ, ਹੁਣ ਦੁੱਧ 7 ਕਿਲੋ ਭਾਜੀ ਪੱਠਿਆਂ ਸਿਰ ਤੇ, ਪੂਰੀ ਵੱਡੀ ਭਾਜੀ ਵੈੜ ਜੋ।
ਸਾਂਭੀ ਘੱਟ ਆ ਉਤਨਾ।
ਹਾਂਜੀ, ਥਣ ਭਾਜੀ ਵਿਖਾ ਦਿਓ, ਬਾਕੀ ਚੰਗਾ ਲੱਗਾ ਜੀ। ਥੋੜੀ ਭਾਜੀ ਹੈਗੀ ਤਿਲਕਣ ਆ।
ਇਹ ਆ ਵੀ ਸਾਂਭ ਕੀਤੇ ਦੁੱਧੋਂ ਵੱਧ ਵੀ ਸਕਦੀ ਆ, ਤੇ ਸਟਾਲਿਆਂ ਜਿਹਨੇ ਦੁੱਧ ਵਧੀਆ ਚਵਾਈ ਜਾਣਾ ਵਾ।
ਦੁੱਧੋਂ ਭਾਜੀ ਵਧਣੀ ਚਾਲੂ ਸ਼ੁਰੂ ਹੋਣੀ ਹੈ।
ਬਾਕੀ ਗਾਂ ਵੀ ਜੇ ਕਿਤੇ ਗੱਭਣ ਨਿਕਲ ਆਈ ਤੇ ਚੰਗੀ ਰਕਮ ਦੀ ਤਿਆਰ ਹੋਣੀ ਆ।
ਚੰਗੀ ਰਕਮ ਦੀ ਭਾਜੀ ਵੱਡੀ ਵੈੜ ਆ ਪੂਰੀ ਆ।
ਸੱਜਰ ਚੰਗੇ ਦੁੱਧ ਵਾਲੀਆਂ ਵਰਤਣਾ ਗਾਵਾਂ।
ਹਾਂਜੀ ਹਾਂਜੀ,
ਤੇ ਇਹਦਾ ਫਿਰ ਮੁੱਲ
ਮੁੱਲ ਨਹੀਂ ਭਾਜੀ ਇਹ ਛੋਟਾ ਜਿਹਾ ਕਰ ਦੇਣਾ ਇਹਦਾ, ਦੇ ਦਈਏ 15 ਦੀ,
14 ਦੀ ਦੇ ਦਿਓ।
ਇਹ ਪੂਰੇ ਭਾਜੀ 13,000 ਦੀ ਦੇ ਦਾਂਗੇ।
ਅੱਛਾ, 13,000 ਦੀ।
ਹਾਂਜੀ, ਆਹ ਦੇਖੋ ਭਾਜੀ ਵਿਖਾ ਦਿਓ, ਠੰਡੀ ਸੀਲ ਜੋ ਹੈਗੀ।
ਇਸ ਤਰ੍ਹਾਂ ਹੀ ਥੱਲੇ ਬਹਿ ਜਾਣਾ ਵਾ।
ਹਾਂਜੀ ਹਾਂਜੀ, ਇਦਾਂ ਹੀ ਭਾਜੀ ਬਿਨਾਂ ਪਾੜੇ ਬਿਨਾਂ ਮੰਗੇ ਤੋਂ। ਇਹ ਤਾਂ ਭਾਜੀ ਗਾਂ ਰਕਮ ਦੀ ਤਿਆਰ ਹੋਣੀ ਜੋ ਵੈੜ ਆ।
ਠੀਕ ਹੈ ਜੀ। ਹਾਂਜੀ।
ਥਣ ਭਾਂਡਾ ਹੁਣ ਭਾਈ 7 ਕਿਲੋ ਦੁੱਧ ਤਿਆਰ ਜੋ।
ਤੇ ਹੁਣ ਆ ਜਿਹੜੀ ਜੇ?
ਇਹ ਵੀ ਭਾਜੀ ਦੂਜਾ ਸੂਆ ਵੈੜ ਜੋ, ਇਹਦੇ ਥੱਲੇ ਭਾਜੀ ਦੁੱਧ 8 ਹੋਊਗਾ, 7 ਕਿਲੋ ਕੇ ਮੰਨੇ। ਇਹ ਵੀ ਗਾਂ ਬਣੀ ਹੈ ਭਾਜੀ।
ਠੀਕ, ਠੀਕ ਹੈ ਜੀ।
ਹਾਂਜੀ,
ਬਾਕੀ ਮੀਂਹ ਪਿਆ ਵਾ, ਤਿਲਕਣ ਕਾਫੀ ਆ।
ਮੀਂਹ ਮੂੰਹ ਭਾਜੀ ਸਵੇਰ ਦਾ ਪਿਆ, ਤਿਲਕਣ ਵਾਹਵਾ ਆਈ ਜੋ। ਬਾਕੀ ਭਾਜੀ ਇੱਧਰ ਵਿਖਾ ਦਿਓ, ਇਦਾਂ ਹੀ ਹੈਗੀ ਠੰਡੀ ਸੀਲ ਜੋ, ਜਿੱਥੇ ਮਰਜ਼ੀ ਭਾਜੀ ਬਹਿ ਜਾਈਓ। ਥਣ ਥਣ ਵਿਖਾ ਦਿਓ ਭਾਜੀ।
ਠੀਕ ਹੈ ਜੀ।
ਹਾਂਜੀ, ਚਵਾ ਹੀ ਭਾਜੀ ਪੂਰਾ ਪੋਲਾ ਲੱਗਾ ਜੀ ਉਹਨੂੰ।
ਆਹ ਥਣ ਇਹਦੇ ਵੀ ਦੇਖ ਸਕਦੇ ਜੀ ਲਾਗੇ ਤੋਂ।
ਹਾਂਜੀ ਹਾਂਜੀ, ਵਿਖਾ ਦਿਓ ਭਾਜੀ। ਥਣ ਭਾਂਡਾ ਇਹਦਾ ਭਾਜੀ ਮੁੱਲ ਨਹੀਂ ਕਰਨਾ, ਇਹ ਪੂਰੇ 15 ਹੀ ਦਾਂਗੇ, 500 ਛੋੜ ਭਾਜੀ ਕਰ ਦਾਂਗੇ।
ਤੇ ਇਹਦਾ ਫਿਰ ਮੁੱਲ? ਅੱਛਾ, 15। ਅੱਛਾ,
ਹਾਂਜੀ, ਬਾਕੀ ਭਾਈ ਸਵੇਰ ਸਵੇਰ ਮਾਲ ਆਪਣੀ ਚੈੱਕ ਬਾਤ ਤਸੱਲੀ ਕਰੇ ਖੜੋ।
ਠੀਕ ਹੈ ਜੀ।
ਹਾਂਜੀ।
ਤੇ ਬਾਕੀ ਇੱਥੇ ਆ ਕੇ ਕੋਈ ਵੀਰ ਹਨਾ ਆਪਣੀ ਤਸੱਲੀ ਕਰਕੇ ਤੇ ਵੇਚ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ। ਜੋ ਵੀ ਹੈ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਹੈ।